Samana ਉਪ ਮੰਡਲ ਦੇ ਪਿੰਡ ਫਤਿਹਗੜ੍ਹ ਛੰਨਾ 'ਚ ਬੀਤੀ ਸ਼ਾਮ ਇੱਕ ਕਿਸਾਨ ਜਗਤਾਰ ਸਿੰਘ ਆਪਣੇ ਕਣਕ ਦੇ ਖੇਤਾਂ ਵਿੱਚ ਪਾਣੀ ਲਗਾਉਣ ਲਈ ਗਿਆ, ਜਿੱਥੇ ਕਿ ਖਾਲ ਦੇ ਵਿੱਚ ਉਹਦਾ ਪੈਰ ਫਿਸਲ ਗਿਆ ਔਰ ਮੋਟਰ ਦੀ ਜਿਹੜੀ ਹੋਦੀ ਹੁੰਦੀ ਹੈ ਉਹਦੇ ਨਾਲ ਸਿਰ ਟਕਰਾਇਆ ਔਰ ਉਹਦੀ ਗਰਦਨ ਦਾ ਮਣਕਾ ਟੁੱਟਿਆ ਹੈ। ਇਸ ਕੀ ਪੁਸ਼ਟੀ ਡਾਕਟਰਾਂ ਨੇ ਵੀ ਕੀਤੀ ਹੈ, ਜਿਹੜੇ ਪੋਸਟਮਾਰਟਮ ਜਿਹਨਾਂ ਡਾਕਟਰਾਂ ਵੱਲੋਂ ਕੀਤਾ ਗਿਆ। ਔਰ ਇਹ ਗਰੀਬ ਕਿਸਾਨ ਸੀ, ਸਿਰਫ ਇਹਦੇ ਕੋਲ 1.5 ਏਕੜ ਜ਼ਮੀਨ ਹੈ, ਦੋ ਬੱਚੇ ਹੈ ਔਰ ਉਮਰ 47 ਸਾਲ ਦੱਸੀ ਗਈ ਹੈ। ਪੀੜਿਤ ਪਰਿਵਾਰ ਨੇ ਇਸ ਕਿਸਾਨ ਦੀ ਮਦਦ ਦੇ ਲਈ ਸਰਕਾਰ ਤੋਂ ਵੀ ਗੁਹਾਰ ਦੀ ਮੰਗ ਕੀਤੀ ਹੈ ਔਰ ਇਸ ਘਟਨਾ ਨਾਲ ਪਿੰਡ ਦੇ ਵਿੱਚ ਇੱਕ ਮਾਤਮ ਦਾ ਮਾਹੌਲ ਹੈ।
ਜਰਨੈਲ ਸਿੰਘ ਜੀ, ਉਹਦਾ ਨਾਮ ਜਗਤਾਰ ਸਿੰਘ ਜੀ, ਜਗਤਾਰ ਸਿੰਘ ਸੀ ਅਤੇ ਉਹ ਪਾਣੀ ਦੀ ਮਤਲਬ ਪਾਣੀ ਪੂਣੀ ਲੱਗ ਰਿਹਾ ਸੀਗਾ ਖੇਤ ਜੀ। ਸਿਰਫ ਗੇੜਾ ਹੀ ਮਾਰਨ ਗਿਆ ਸੀਗਾ, ਦੇਖਣ ਗਿਆ ਸੀ ਪਾਣੀ ਵੀ ਕਿਵੇਂ ਚੱਲ ਰਿਹਾ।
ਕਿਹੜੀ ਫਸਲ ਨੂੰ?
ਕਣਕ ਦੀ ਸੀਗੀ ਜੀ।
ਅੱਛਾ, ਪਾਣੀ ਲੈਣ ਗਿਆ।
ਹਾਂਜੀ, ਅਤੇ ਉਸ ਤੋਂ ਬਾਅਦ ਉਹਦਾ ਵੱਟ ਦੇ ਉੱਪਰ ਤੁਰਿਆ ਜਾ ਰਿਹਾ ਸੀ, ਉਹਦਾ ਸਲਿੱਪ ਪੈਰ ਹੋਇਆ ਜੀ। ਉਸ ਤੋਂ ਬਾਅਦ ਉਹਦਾ ਪੱਕਾ ਨੱਕਾ ਬਣਿਆ ਹੋਇਆ ਸੀਗਾ, ਉਹਦੇ ਉੱਪਰ ਸਿਰ ਟਕਰਾਇਆ। ਉਸ ਤੋਂ ਬਾਅਦ ਉਹਦਾ ਪਤਾ ਨਹੀਂ ਮਣਕਾ ਟੁੱਟਿਆ ਜੀ, ਪਤਾ ਨਹੀਂ ਕੀ ਪ੍ਰੋਬਲਮ ਹੋਈ ਹੈ, ਨਾਲ ਅਚਾਨਕ ਉਹਦੀ ਨਾਲ ਦੀ ਨਾਲ ਡੈਥ ਹੋ ਗਈ ਜੀ ਉਹਦੀ ਮੌਕੇ।
ਤੇ ਡਾਕਟਰਾਂ ਨੇ ਇੱਥੇ ਲੈ ਕੇ ਤੇ ਡੈਡ।
ਹਾਂਜੀ, ਰਸਤੇ ਦੇ ਵਿੱਚ ਹੀ ਮਤਲਬ ਸਾਹ ਚੱਲਦਾ ਸੀ ਥੋੜ੍ਹਾ ਥੋੜ੍ਹਾ ਜਿਹਾ, ਫਿਰ ਰਸਤੇ ਦੇ ਵਿੱਚ ਹੀ ਡੈਥ ਹੋ ਗਈ ਸੀਗੀ ਜੀ।
ਉਮਰ ਕਿੰਨੀ ਕੁ ਹੈ ਇਹਨਾਂ ਦੀ?
ਉਮਰ 46-47 ਸਾਲ ਹੈਗੀ ਹੈ। ਹਾਂਜੀ, ਦੋ ਜੀ ਬੱਚੇ, ਬੇਟਾ ਬੇਟੀ।
ਮੇਰਾ ਨਾਮ ਗੁਰਨੈਬ ਸਿੰਘ ਜੀ, ਸਰਪੰਚ ਫਤਿਹਗੜ੍ਹ ਛੰਨਾ।
ਪਿੰਡ?
ਜਗਤਾਰ ਸਿੰਘ ਦਾ ਨਾਂ ਦਾ ਮੁੰਡਾ ਜੀ, 47 ਸਾਲ ਦੀ ਉਮਰ ਆ। ਕੱਲ ਸ਼ਾਮ ਨੂੰ ਕਿਤੇ 5 ਕੁ ਵਜੇ ਘਰੋਂ ਗਿਆ ਹੋਣਾ, ਖੇਤ ਨੂੰ ਪਾਣੀ ਲਾਉਂਦਾ ਸੀਗਾ ਜੀ, ਗੇੜਾ ਗੂੜਾ ਮਾਰਨ ਗਿਆ, ਕਿਤੇ ਵੱਟ ਤੇ ਜਾ ਰਿਹਾ ਸੀਗਾ, ਜਾਂਦਾ ਹੋਣਾ ਪਾਣੀ ਪੂਣੀ ਦੇਖਣ, ਉਹ ਕਿਤੇ ਪੈਰ ਸਲਿੱਪ ਕਰ ਗਿਆ ਜੀ, ਅਚਾਨਕ ਨੀਚੇ ਲੱਗਿਆ, ਜਿਹਦੇ ਨਾਲ ਉਹਦੀ ਮਣਕਾ ਗਰਦਨ ਦਾ ਜਿਵੇਂ ਡਾਕਟਰਾਂ ਨੇ ਦੱਸਿਆ ਵੀ ਟੁੱਟਿਆ ਹੋਇਆ ਹੈਗਾ।
ਖੇਤ 'ਚ ਡੈਥ ਹੋ ਗਈ?
ਹਾਂਜੀ, ਖੇਤ 'ਚ ਹੀ ਡੈਥ ਹੋਈ ਹੈ ਜੀ। ਗਰੀਬ ਪਰਿਵਾਰ ਆ ਜੀ, ਦੋ ਇਹਦੇ ਬੇਟਾ ਬੇਟੀ ਨੇ। ਬਸ ਇਹ ਆ ਜੀ, ਜਿੰਨਾ ਵੀ ਹੋ ਸਕਦਾ ਸਰਕਾਰ ਕੋਈ ਇਹਨਾਂ ਨੂੰ ਗਰੀਬ ਪਰਿਵਾਰ ਨੂੰ, ਖੇਤੀ ਵਾਲੇ ਪਰਿਵਾਰ ਆ।
ਕਿੰਨੀ ਕੁ ਜ਼ਮੀਨ ਹੈ ਥੋੜੀ?
ਬਹੁਤ ਥੋੜ੍ਹੀ ਹੋਆ ਜੀ ਜ਼ਮੀਨ, 1 ਜਾਂ 1.5 ਕਿੱਲਾ ਹੋਣਾ ਜੀ।
1-2 ਕਿੱਲਾ।
ਤੇ ਬਹੁਤ ਜਿੰਨਾ ਹੋ ਸਕਦਾ ਸਰਕਾਰ ਤੋਂ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਵੀ ਜੋ ਵੀ ਸਹਾਇਤਾ ਹੋਵੇ ਇਹ ਗਰੀਬ ਪਰਿਵਾਰ ਦੀ ਕੀਤੀ ਜਾਵੇ।
ਇਹਨਾਂ ਦਾ ਨਾਮ ਜਗਤਾਰ ਸਿੰਘ ਹੈ ਜੀ, ਸਨ of Gurcharan Singh, ਇਹ ਫਤਿਹਗੜ੍ਹ ਛੰਨਾ ਦੇ ਰਹਿਣ ਵਾਲੇ, 47 ਸਾਲ।
ਪਿੰਡ? ਹਾਂ
ਕਾਜ਼ ਆਫ ਇਹਨਾਂ ਦੇ ਸਿਰ ਦੇ ਪਿੱਛੇ ਸੱਟ ਲੱਗੀ ਹੋਈ ਹੈਗੀ ਹੈ ਤੇ ਲੱਗਦਾ ਕਿ ਉਹੀ ਉਹਦੇ ਕਰਕੇ ਹੀ ਡਿੱਗੇ ਕਾਰਨ ਮੌਤ ਹੋਈ।
ਠੀਕ, ਪੋਸਟਮਾਰਟਮ ਕਰਤਾ ਆਪਾਂ ਨੇ?
ਹਾਂਜੀ।
ਇਹ ਨਾ ਜਗਤਾਰ ਸਿੰਘ ਸੀਗਾ ਜੀ ਨਾਮ ਇਹਦਾ, ਛੰਨਾ ਦਾ ਰਹਿਣ ਵਾਲਾ।
ਕੀ ਹੋਇਆ ਖੇਤ 'ਚ ਕੀ?
ਇਹ ਕੱਲ੍ਹ ਸ਼ਾਮ ਗਿਆ ਸੀਗਾ ਖੇਤ, ਉੱਥੇ ਅਚਾਨਕ ਕਿਤੇ ਗੇੜਾ ਗੂੜਾ ਖਾ ਕੇ ਡਿੱਗ ਪਿਆ ਤੇ ਉਹਦੇ ਕਰਕੇ ਉਹ ਹਾਦਸਾ।
ਖਾਲ 'ਚ ਡਿੱਗੀ?
ਨਹੀਂ, ਪੈਰ ਪੂਰ ਸਲਿੱਪ ਹੋ ਗਿਆ।
ਖਾਲ ਦੇ ਵਿੱਚ ਹੀ?
ਹਾਂਜੀ ਹਾਂ।
ਪਾਣੀ ਲਾਣ ਗਏ ਤੇ ਕਣਕ ਨੂੰ ਕਹਿ ਰਹੇ?
ਗੇੜਾ ਗੂੜਾ ਮਾਰਨ ਗਏ ਸੀਗੇ ਜੀ।
ਕੀ ਕਾਰਵਾਈ ਕਿਸਕੇ ਬਿਆਨ ਲਿਖੇ ਹੈ?
ਉਹਦੇ
ਬੇਟੇ ਦੇ?
ਬੇਟੇ ਦੇ ਜੀ।
क्या ਨਾਮ ਹੈ?
ਉਹਦਾ ਨਾਮ ਹੈਗਾ ਜੀ, ਉਹਦਾ ਨਾਂ ਭੁਪਿੰਦਰ ਸਿੰਘ ਨੇ ਜੀ। ਉਹਦੀ
ਕਿਸ ਧਾਰਾ ਕੇ ਤਹਿਤ ਹੋਇਆ?
194 BNS। Postmortem, ਹਾਂਜੀ।